ਸਾਡੇ ਪੰਜਾਬ ਦੀ ਨੌਜਵਾਨ ਪੀੜ੍ਹੀ, ਮੁੰਡੇ ਅਤੇ ਕੁੜੀਆਂ ਲਗਾਤਾਰ ਹੀ ਪੜ੍ਹਾਈ ਅਤੇ ਖੇਡਾਂ ਦੇ ਵਿੱਚ ਮੱਲਾਂ ਮਾਰਦੇ ਚਲੇ ਆ ਰਹੇ ਹਨ। ਹੋਰ ਤਾਂ ਹੋਰ ਨੌਜਵਾਨ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਪੰਜਾਬ ਦਾ ਨਾਮ ਰੋਸ਼ਨ ਕਰਦੇ ਹਨ। ਚਾਹੇ ਮੁੰਡਾ ਹੈ ਜਾਂ ਕੁੜੀ, ਹਰ ਖਿਡਾਰੀ ਜਿੱਤ ਹਾਸਲ ਕਰ ਮੈਡਲਾਂ ਤੇ ਕਬਜ਼ਾ ਕਰਦੇ ਚਲੇ ਆ ਰਹੇ ਹਨ। ਉਸੇ ਹੀ ਲੜੀ ਦੇ ਤਹਿਤ ਬੀਤੇ ਦਿਨੀ ਲੁਧਿਆਣਾ ਦੇ ਵਿੱਚ ਕਰਾਈ ਗਈ ਛਿਆਲੀਵੀਂ ਜੂਨੀਅਰ ਚੈਂਪੀਅਨਸ਼ਿਪ ਲੜਕੇ ਅਤੇ ਲੜਕੀਆਂ ਦੇ ਵਿੱਚ ਫਰੀਦਕੋਟ ਦੇ ਸਰਕਾਰੀ ਬਰਜਿੰਦਰਾ ਕਾਲਜ ਦੇ ਵਿੱਚ ਚੱਲ ਰਹੇ ਸਵੀਮਿੰਗ ਪੂਲ ਦੇ ਖਿਡਾਰੀਆਂ ਨੇ ਵੱਖ-ਵੱਖ ਇਵੈਂਟਾਂ ਦੇ ਵਿੱਚ ਜਿੱਤ ਹਾਸਲ ਕਰ ਮੈਡਲ ਜਿੱਤੇ ਹਨ ਅਤੇ ਜ਼ਿਲ੍ਹਾ ਫਰੀਦਕੋਟ ਦਾ ਨਾਮ ਰੋਸ਼ਨ ਕੀਤਾ ਹੈ। ਅੱਜ ਜੇਤੂ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਦੇ ਲਈ ਸਰਕਾਰੀ ਬਰਜਿੰਦਰਾ ਕਾਲਜ ਦੇ ਸਵੀਮਿੰਗ ਪੂਲ ਤੇ ਖਿਡਾਰੀਆਂ ਨੂੰ ਸਨਮਾਨਿਤ ਕੀਤਾ ਗਿਆ। ਖਿਡਾਰੀਆਂ ਅਤੇ ਖਿਡਾਰੀਆਂ ਦੇ ਮਾਪਿਆਂ ਵੱਲੋਂ ਜੇਤੂ ਖਿਡਾਰੀਆਂ ਦੇ ਗਲਾਂ ਦੇ ਵਿੱਚ ਪਾਏ ਮੈਡਲ ਦੇ ਕੇ ਖੁਸ਼ੀ ਜ਼ਾਹਰ ਕਰਦਿਆਂ ਸਵੀਮਿੰਗ ਪੂਲ ਦੇ ਕੋਚ ਹਰਮਨਜੀਤ ਸਿੰਘ ਸੰਧੂ ਦਾ ਧੰਨਵਾਦ ਕੀਤਾ ਗਿਆ। ਜ਼ਿਕਰਯੋਗ ਹੈ ਕਿ ਜੇਤੂ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਦੇ ਲਈ ਖਿਡਾਰੀਆਂ ਅਤੇ ਖਿਡਾਰੀਆਂ ਦੇ ਪਰਿਵਾਰਕ ਮੈਂਬਰਾਂ ਤੋਂ ਇਲਾਵਾ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਜਾਂ ਕਰਮਚਾਰੀ ਨਹੀਂ ਪੁੱਜਾ। ਵੈਸੇ ਤਾਂ ਸਰਕਾਰਾਂ ਵੱਲੋਂ ਖਿਡਾਰੀਆਂ ਨੂੰ ਉੱਚ ਸੇਵਾਵਾਂ ਪ੍ਰਦਾਨ ਕਰਨ ਦੇ ਵੱਖ-ਵੱਖ ਦਾਅਵੇ ਕੀਤੇ ਜਾਂਦੇ ਹਨ।
ਜੀ, ਤੁਹਾਡਾ ਕਿਹੜੀ ਜਗ੍ਹਾ ਤੇ ਤੁਸੀਂ ਖੇਡ ਕੇ ਆਏ ਆ, ਕਿਹੜੇ ਪੋਜੀਸ਼ਨ?
ਮੇਰਾ ਨਾਮ ਹਰਨੂਰ ਕੌਰ ਹੈ ਤੇ ਮੈਂ ਸਰਕਾਰੀ ਬਰਜਿੰਦਰਾ ਕਾਲਜ ਫਰੀਦਕੋਟ ਦੇ ਵਿੱਚ ਅ, ਤੈਰਾਕੀ ਦੀ ਖਿਡਾਰਨ ਹਾਂ। ਅ, ਅਸੀਂ ਫੈਡਰੇਸ਼ਨ ਦੀ ਸਟੇਟ ਗੇਮਸ ਹੋਈਆਂ ਸੀ ਅ, ਲੁਧਿਆਣੇ, ਉੱਥੇ ਸਾਡੇ ਅਠਾਰਾਂ ਤੋਂ ਬਾਈ ਪਲੇਅਰ ਖੇਡ ਕੇ ਆਏ ਨੇ ਤੇ ਬਹੁਤ ਹੀ ਚੰਗੀਆਂ ਪੋਜੀਸ਼ਨ ਸਾਡੀਆਂ ਆਈਆਂ ਨੇ।
ਕਿੰਨੇ ਕੁ ਖਿਡਾਰੀ ਸੀਗੇ ਜਿਹੜੇ ਉੱਥੇ ਜੇ ਗੱਲ ਕਰੀਏ ਤਾਂ ਖੇਡਣ ਵਾਲੇ ਸੀਗੇ, ਪੰਜਾਬ ਦੇ ਸੀਗੇ, ਬਾਹਰ ਦੇ ਵੀ ਸੀ ਉੱਥੇ?
ਪੰਜਾਬ ਦੇ ਹੀ ਖਿਡਾਰੀ ਸੀ।
ਕਿਹੜੀਆਂ ਫਿਰ ਪੋਜੀਸ਼ਨਾਂ ਤੁਸੀਂ ਹਾਸਲ ਕੀਤੀਆਂ ਉਹਨਾਂ ਦੇ ਚੋਂ?
ਸਾਡੀਆਂ ਪੋਜੀਸ਼ਨਸ ਪਹਿਲੇ ਦਰਜੇ ਦੇ ਵਿੱਚ ਵੀ ਬਹੁਤ ਬੱਚਿਆਂ ਨੇ ਪੋਜੀਸ਼ਨਸ ਲਈਆਂ ਤੇ ਅ, ਚਾਰ ਤੋਂ ਪੰਜ ਸਾਡੇ ਗੋਲਡ ਮੈਡਲ ਆਏ ਨੇ, ਤਿੰਨ ਚਾਰ ਸਿਲਵਰ ਮੈਡਲਸ ਤੇ ਕਾਫੀ ਬ੍ਰੌਂਜ਼ ਮੈਡਲ ਵੀ ਆਏ ਨੇ। ਟੋਟਲ ਸਾਡੇ ਉੱਨੀ ਮੈਡਲ ਆ ਚੁੱਕੇ ਨੇ ਤੇ ਬਹੁਤ ਹੀ ਵਧੀਆ ਬੱਚਿਆਂ ਨੇ ਰਿਜ਼ਲਟ ਦਿੱਤਾ ਗੇਮਸ ਦੇ ਵਿੱਚ। ਬਹੁਤ ਹੀ ਵਧੀਆ ਉਹਨਾਂ ਨੇ ਆਪਦਾ ਪੂਰੇ ਐਫਰਟਸ ਦਿੱਤੇ ਨੇ ਤੇ ਰਿਜ਼ਲਟ ਬਹੁਤ ਵਧੀਆ ਰਿਹਾ। ਕਾਫੀ ਮਿਹਨਤ ਕੀਤੀ ਸੀ ਸਾਰਿਆਂ ਨੇ।
ਜਿਸ ਤਰ੍ਹਾਂ ਤੁਹਾਡੇ ਮੈਡਲ ਪਾਇਆ ਹੈਗਾ, ਮੈਡਲ ਪਾ ਕੇ ਤੁਸੀਂ ਕਿਸ ਤਰ੍ਹਾਂ ਫਿਰ ਕਿੰਨੀ ਕੁ ਮਿਹਨਤ ਕਰਨੀ ਪਈ? ਉੱਥੇ ਵੀ ਤੁਹਾਡੇ ਨਾਲੋਂ ਜ਼ਿਆਦਾ ਤੈਰਾਕੂ ਹੋਣਗੇ।
ਹਾਂਜੀ, ਉੱਥੇ ਤਾਂ ਮਤਲਬ ਵੀ ਬਹੁਤ ਬੱਚੇ, ਕਿਉਂਕਿ ਜਿੰਨ ਜਿਸਨੇ ਜਿੰਨੀ ਮਿਹਨਤ ਕੀਤੀ ਆ, ਓਨਾ ਹੀ ਸਾਰਿਆਂ ਨੂੰ ਫਲ ਮਿਲ ਜਾਂਦਾ ਤੇ ਬੱਚਿਆਂ ਨੇ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਸੀ ਤੇ ਕਾਫੀ ਵਧੀਆ ਲੱਗਦਾ ਮੈਡਲ ਪਾ ਕੇ ਜਦੋਂ ਮਿਹਨਤ ਦਾ ਮੁੱਲ ਪੈ ਜਾਂਦਾ, ਤੇ ਇਸ ਲਈ ਵੀ ਹੋਰ ਮਿਹਨਤ ਕਰਕੇ ਅੱਗੇ ਹੋਰ ਮੈਡਲ ਜਿੱਤਣ ਦੀ ਕੋਸ਼ਿਸ਼ ਕਰਾਂਗੇ ਅਸੀਂ।
ਜਿਸ ਤਰ੍ਹਾਂ ਅ, ਹੋਰ ਤੁਹਾਡੇ ਨਾਲ ਦੀਆਂ ਲੜਕੀਆਂ ਹੈਗੀਆਂ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅ, ਆਪਣੇ ਨਾਲ ਦੀਆਂ ਲੜਕੀਆਂ ਨੂੰ ਤਾਂ ਇਹੀ ਸੰਦੇਸ਼ ਦੇਣਾ ਚਾਹਾਂਗੀ ਕਿ ਅ, ਕੋਈ ਵੀ ਕੁੜੀ ਘੱਟ ਨਹੀਂ ਹੁੰਦੀ, ਅ- ਕਿਉਂਕਿ ਇੱਥੇ ਹਰ ਫੀਲਡ ਦੇ ਵਿੱਚ ਮੁੰਡਿਆਂ ਦੇ ਬਰਾਬਰ ਹੁਣ ਕੁੜੀਆਂ ਖੜੀਆਂ ਨੇ ਤੇ ਇਸ ਲਈ ਅ, ਮੈਂ ਕੁੜੀਆਂ ਨੂੰ ਇਨਕਰੇਜ ਹੀ ਕਰਾਂਗੀ ਕਿ ਸਾਰੀਆਂ ਨੂੰ ਅ, ਅੱਗੇ ਵਧਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਕਿਉਂਕਿ ਹੁਣ ਕਿਸੇ ਵੀ ਖੇਤਰ ਦੇ ਵਿੱਚ ਕੁੜੀਆਂ ਪਿੱਛੇ ਨਹੀਂ ਰਹਿ ਗਈਆਂ। ਇਹ ਜੋ ਮੈਡਲ ਸਾਡੇ ਗਲ ਦੇ ਵਿੱਚ ਪਏ ਨੇ, ਉਹ ਕੱਲ੍ਹ ਤੁਹਾਡੇ ਗਲ ਦੇ ਵਿੱਚ ਵੀ ਪੈ ਸਕਦੇ ਨੇ, ਭਾਵੇਂ ਉਹ ਖੇਡਾਂ ਵਿੱਚ ਹੋਣ, ਭਾਵੇਂ ਪੜ੍ਹਾਈ ਦੇ ਵਿੱਚ ਜਾਂ ਕਿਸੇ ਵੀ ਖੇਤਰ ਦੇ ਵਿੱਚ ਹੋਣ। ਇਸ ਲਈ ਸਾਨੂੰ ਕਦੇ ਵੀ ਆਪਣੇ ਆਪ ਨੂੰ ਮੁੰਡਿਆਂ ਤੋਂ ਜਾਂ ਕਿਸੇ ਤੋਂ ਵੀ ਪਿੱਛੇ ਨਹੀਂ ਸਮਝਣਾ ਚਾਹੀਦਾ। ਸਾਨੂੰ ਹਮੇਸ਼ਾ ਅਗਾਂਹ ਵਧੂ ਸੋਚ ਰੱਖ ਕੇ ਚੱਲਣਾ ਚਾਹੀਦਾ ਹੈ।
ਇਸ ਤਰ੍ਹਾਂ ਤੁਹਾਡੇ ਗਲ ਦੇ ਵਿੱਚ ਮੈਡਲ ਪਏ ਹੈਗੇ ਆ, ਕਿਹਨਾਂ ਨੂੰ ਸਿਹਰਾ ਜਾਂਦਾ ਇਹ ਮਿਹਨਤ ਮਿਹਨਤ ਕਿਹਨਾਂ ਨੇ ਕਰਵਾਈ ਆ ਤੁਹਾਨੂੰ?
ਇਹ ਜੇ ਮੈਂ ਆਪਣੇ ਇੱਕ ਖਿਡਾਰੀ ਦੇ ਪੱਖੋਂ ਕਹਾਂ ਤਾਂ ਇੱਕ ਕੋਚ ਦੇ ਇਲਾਵਾ, ਮਤਲਬ ਇੱਕ ਕੋਚ ਦਾ ਇੱਕ ਪਲੇਅਰ ਦੀ ਜ਼ਿੰਦਗੀ ਦੇ ਵਿੱਚ ਇੱਕ ਸੈਂਟਰਲ ਰੋਲ ਹੁੰਦਾ। ਜਿਹੋ ਜਿਹਾ ਮਤਲਬ ਕੋਚ ਹੁੰਦੇ ਨੇ, ਜਿੰਨਾ ਡਿਸਿਪਲਿਨ ਉਹਨਾਂ 'ਚ ਹੁੰਦਾ, ਉਹੀ ਪਲੇਅਰਸ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦਾ। ਇਸ ਲਈ ਇਹ ਸਾਰੇ ਇਸ ਜੋ ਵੀ ਅਸੀਂ ਪ੍ਰਾਪਤੀਆਂ ਕੀਤੀਆਂ ਨੇ, ਇਹਨਾਂ ਸਾਰਿਆਂ ਦਾ ਜਿਹੜਾ ਮੈਂ ਧੰਨਵਾਦ ਮੈਂ ਸਾਡੇ ਕੋਚ ਸਾਹਿਬ ਹਰਮਨਦੀਪ ਸਿੰਘ ਦਾ ਕਰਨਾ ਚਾਹਾਂਗੀ, ਕਿਉਂਕਿ ਉਹਨਾਂ ਦੇ ਜੇ ਉਹ ਸਵੇਰੇ ਉੱਠ ਕੇ ਸਾਨੂੰ ਪ੍ਰੈਕਟਿਸ ਕਰਾਉਣ ਆਉਂਦੇ ਨੇ ਤਾਂ ਹੀ ਅਸੀਂ ਅੱਜ ਇੱਥੋਂ ਤੱਕ ਪਹੁੰਚ ਪਾਏ ਹਾਂ। ਅਤੇ ਇੱਕ ਸਾਡੇ ਸੀਨੀਅਰਸ ਨੇ ਜਿਹੜੇ ਸਾਰੇ ਜਿਹੜੇ ਸਾਡੇ ਵੱਡੇ ਪਲੇਅਰਸ ਨੇ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਸਾਨੂੰ ਬਹੁਤ ਕੁਛ ਉਹਨਾਂ ਨੇ ਸਿਖਾਇਆ, ਸਾਨੂੰ ਡਿਸਿਪਲਿਨ ਦੇ ਵਿੱਚ ਰਹਿਣਾ ਸਿਖਾਇਆ ਅਤੇ ਬਸ ਅਤੇ ਇੱਕ ਸਾਡੇ ਪੇਰੈਂਟਸ ਜਿਨ੍ਹਾਂ ਨੇ ਸਾਨੂੰ ਇਨਕਰੇਜ ਕੀਤਾ ਅਤੇ ਇੱਕ ਸਾਡੇ ਅਸਿਸਟੈਂਟ ਕੋਚ ਨੇ ਹਰਜੀਤ ਸਰ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਨਾ ਚਾਹਾਂਗੀ ਮੈਂ। ਉਹਨਾਂ ਨੇ ਵੀ ਸਾਨੂੰ ਬਹੁਤ ਸਾਨੂੰ ਬਹੁਤ ਉਤਸ਼ਾਹ, ਮਤਲਬ ਸਾਨੂੰ ਬਹੁਤ ਮੋਟੀਵੇਸ਼ਨ ਦਿੱਤੀ ਆ ਇਹ ਸਭ ਕਰਨ ਲਈ।
ਹਾਂਜੀ ਸਰ, ਕੀ ਮਹਿਸੂਸ ਕਰਦੇ ਅੱਜ ਤੁਹਾਡੇ ਬੱਚਿਆਂ ਦੇ ਜਿਹੜੇ ਹੈਗੇ ਖਿਡਾਰੀਆਂ ਦੇ ਗਲਾਂ ਦੇ ਵਿੱਚ ਮੈਡਲ ਪਏ ਆ?
ਸਰ, ਕਾਫੀ ਸਾਲਾਂ ਬਾਅਦ ਅੱਜ ਫਰੀਦਕੋਟ 'ਚ ਸਾਨੂੰ ਮੈਨੂੰ ਬਹੁਤ ਵਧੀਆ ਮਹਿਸੂਸ ਹੋਇਆ ਵੀ ਮੈਂ ਕਾਫੀ ਟਾਈਮ ਤੋਂ ਮਿਹਨਤ ਕਰ ਰਿਹਾ ਸੀ। ਅੱਜ ਮੇਰੀ ਮਿਹਨਤ ਤੇ ਬੱਚਿਆਂ ਦੀ ਮਿਹਨਤ ਦੋਨਾਂ ਦੀ ਰੰਗ ਲਿਆਈ ਹੈ ਜੀ। ਅਸੀਂ ਟੋਟਲ ਉੱਨੀ ਮੈਡਲ ਜੋ ਸਾਡੀ ਫੈਡਰੇਸ਼ਨ ਨੇ ਚੈਂਪੀਅਨਸ਼ਿਪ ਕਰਾਈ ਸੀ ਸਟੇਟ ਲੈਵਲ ਦੀ ਲੁਧਿਆਣੇ ਪੀ ਏ ਯੂ, ਉਹ 'ਚ ਅਸੀਂ ਬਹੁਤ ਵਧੀਆ ਪਰਫੋਰਮ ਕੀਤਾ ਤੇ ਅੱਗੇ ਤੋਂ ਆਸ ਕਰਦਾ ਵੀ ਬੱਚੇ ਮੇਰੇ ਨਾਲ ਐਂ ਹੀ ਜੁੜੇ ਰਹਿਣਗੇ ਤੇ ਅਸੀਂ ਅੱਗੇ ਤੋਂ ਬਹੁਤ ਲੰਬੀਆਂ ਵਧੀਆ ਮੱਲਾਂ ਮਾਰਾਂਗੇ।
ਜਿਹੜੇ ਖਿਡਾਰੀ ਫਿਰ ਰਹਿ ਗਏ ਆ ਮੈਡਲ ਪੈਣ ਵਾਸਤੇ, ਉਹਨਾਂ ਨੂੰ ਫਿਰ ਕੀ ਮੈਸੇਜ ਦੇਣਾ ਚਾਹੋਗੇ ਜੀ?
ਸਰ, ਅਸੀਂ ਬੱਚਿਆਂ ਦੇ ਨਾਲ ਸਾਡੇ ਮੋਸਟ ਪ੍ਰੋਬਬਲੀ ਨੱਬੇ ਪਰਸੈਂਟ ਬੱਚਿਆਂ ਦੇ ਮੈਡਲ ਆ ਚੁੱਕੇ, ਜਿਹੜੇ ਛੋਟੇ ਬੱਚਿਆਂ ਦਾ ਹਜੇ ਕੰਪੀਟੀਸ਼ਨ ਰਹਿੰਦਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਸਾਡੇ ਸਾਰੇ ਬੱਚਿਆਂ ਦਾ ਮੈਡਲ ਆਵੇ ਤੇ ਜਿਹੜੇ ਰਹਿ ਰਹੇ ਨੇ ਅਸੀਂ ਉਹਨਾਂ ਨੂੰ ਇਹੀ ਕਹਿੰਦੇ ਹਾਂ ਵੀ ਸਾਡੇ ਨਾਲ ਜੁੜ ਕੇ ਰਹਿਣ ਗੇਮ ਦੇ ਨਾਲ। ਗੇਮ ਹਮੇਸ਼ਾ ਕਿਤੇ ਨਾ ਕਿਤੇ ਬੰਦੇ ਨੂੰ ਤਰੱਕੀ ਜ਼ਰੂਰ ਦਿੰਦੀ ਹੈ।
ਕੋਚ ਸਾਹਿਬ, ਜੇ ਗੱਲ ਕਰੀਏ ਤਾਂ ਬਰਜਿੰਦਰਾ ਕਾਲਜ ਫਰੀਦਕੋਟ ਦੇ ਜਿਹੜੇ ਸਵੀਮਿੰਗ ਪੂਲ ਆ, ਇਸ ਤੋਂ ਪਹਿਲਾਂ ਵੀ ਜਿਹੜੇ ਖਿਡਾਰੀ ਕੋਈ ਹੈਗੇ ਆ ਮੈਡਲ ਵਗੈਰਾ ਲੈ ਚੁੱਕੇ ਆ?
ਹਾਂਜੀ, ਇਹ ਜਿਹੜਾ ਬਰਜਿੰਦਰਾ ਕਾਲਜ ਦਾ ਪੂਲ ਹੈ ਜੀ, ਉੱਨੀ ਸੌ ਸੱਠ ਦਾ ਬਣਿਆ ਹੋਇਆ ਸੀ। ਮੈਨੂੰ ਲੱਗਦਾ ਪੰਜਾਬ ਦੇ ਸਭ ਤੋਂ ਪੁਰਾਣੇ ਪੂਲਾਂ 'ਚੋਂ ਇੱਕ ਪੂਲ ਇਹ ਹੈ, ਜਿਹਨੂੰ ਹਜੇ ਤੱਕ ਸਰਕਾਰ ਨੇ ਵਧੀਆ ਮੇਨਟੇਨ ਕੀਤਾ ਹੋਇਆ ਤੇ ਇੱਥੋਂ ਦੇ ਵਧੀਆ international player, water polo player ਬਹੁਤ ਵਧੀਆ ਨਿਕਲਣੇ ਨੇ, ਜਿਹੜੇ ਹਜੇ ਵੀ ਸਾਡੇ ਕੋਲੇ ਬਹੁਤ ਵਧੀਆ ਬੱਚੇ ਹੈਗੇ ਨੇ ਜਿਹੜੇ ਹਜੇ ਵੀ ਨੈਸ਼ਨਲ ਮੈਡਲ ਲੈ ਰਹੇ ਨੇ।
ਸਰ, ਕੀ ਨਾਮ ਹੈ ਜੀ ਤੁਹਾਡਾ, ਕੀ ਕਹਿਣਾ ਚਾਹੋਗੇ ਅੱਜ ਬੱਚਿਆਂ ਦੇ ਗਲਾਂ ਦੇ ਵਿੱਚ ਮੈਡਲ ਪਏ ਆ ਜੀ ਤੁਹਾਡੇ?
ਮੇਰਾ ਨਾਮ ਸਰਦੂਲ ਸਿੰਘ ਹੈ ਜੀ ਤੇ ਅਸੀਂ ਤਿੰਨ ਚਾਰ ਸਾਲ ਤੋਂ ਇਸ ਸਕੂਲ ਨਾਲ ਜੁੜੇ ਹਾਂ। ਇੱਥੇ ਸਾਧਨ ਭਾਵੇਂ ਸੀਮਤ ਹੈ, ਪਰ ਇਰਾਦੇ ਦ੍ਰਿੜ ਹੈ ਇੱਥੇ ਬੱਚਿਆਂ ਦੇ, ਪੇਰੈਂਟਸ ਦੇ। ਇੰਦਰਜੀਤ ਖੜਾ ਇੱਧਰ, ਹਰਜੀਤ ਸਰ ਹੋਰੀ ਆ, ਬਾਈ ਸਾਡੇ ਨਾਲ ਖੜੇ ਆ, ਇਹ ਪਾ- ਆਮ ਆਦਮੀ ਪਾਰਟੀ 'ਚ ਵੀ ਕੰਮ ਕਰਦੇ ਆ। ਪਰ ਅਸੀਂ ਇਹ ਸਾਨੂੰ ਲੋੜ ਜਿਹੜੀ ਮਹਿਸੂਸ ਹੁੰਦੀ ਹੈ, ਸੀਮਤ ਸਾਧਨ ਸ਼ਬਦ ਮੈਂ ਤਾਂ ਵਰਤਿਆ ਕਿਉਂਕਿ ਸਾਡੇ ਕੋਲੇ ਆ ਆਲ ਵੈਦਰ ਪੂਲ ਨਹੀਂ ਗਾ। ਤੋਂ ਪਹਿਲਾਂ ਵੀ ਇਹੀ ਬੇਨਤੀ ਕੀਤੀ ਸੀ ਤੁਹਾਡੇ ਰਾਹੀਂ, ਤੁਹਾਡਾ ਧੰਨਵਾਦ ਕਰਦੇ ਹਾਂ ਇਸ ਕਰਕੇ ਤੁਸੀਂ ਕਾਫੀ ਕੋਸ਼ਿਸ਼ਾਂ ਕੀਤੀਆਂ। ਦੂਜੀ ਗੱਲ, ਜਦੋਂ ਬੱਚੇ ਜਾਂ ਗਏ ਖੇਡਣ ਵਾਸਤੇ, ਉਹਦੇ ਵਾਸਤੇ ਇੰਨੇ ਕੁ ਬਾਗੋ ਬਾਗ ਆ, ਖੁਸ਼ ਆ। ਮੇਰੀ ਬੇਟੀ ਐਸ਼ਮੀਨ ਕੌਰ ਦੋ ਮੈਡਲ ਲੈ ਕੇ ਆਈ ਆ। ਤੇ ਬਾਕੀ ਜਦੋਂ ਵੀ ਫਰੀਦਕੋਟ ਦਾ ਨਾਂ ਆਉਂਦਾ ਸੀ, ਫਰੀਦਕੋਟ ਦਾ ਖਿਡਾਰੀ ਕਿਹੜਾ, ਅਗਲੇ ਕੰਨ ਚੱਕ ਕੇ ਜ਼ਰੂਰ ਦੇਖਦੇ ਸੀ ਵੀ ਆਹ ਜਸਮਨ ਹੈ, ਕਟਾਣਾ ਚਹਿਲ ਹੈ, ਐਸ਼ਮੀਨ ਕੌਰ ਹੈ ਤੇ ਬਾਕੀ ਪਰਮ ਹੈ, ਅਗਮ ਹੈ, ਕਿ ਇਹ ਜਦੋਂ ਫਾਈਟ ਕਰਦੇ ਆ ਤੇ ਜ਼ਰੂਰ ਲੈ ਕੇ ਆਉਣਗੇ। ਤੇ ਫਿਰ ਜਦੋਂ ਇਕੱਠਿਆਂ ਦੀ ਰਿਲੇ ਵਗੈਰਾ ਹੁੰਦੀ ਸੀ, ਉਦੋਂ ਉਮੀਦ ਹੁੰਦੀ ਸੀ ਵੀ ਸਾਡੇ ਵਾਲੇ ਜਿਹੜੇ ਜ਼ਰੂਰ ਖਿਡਾਰੀ ਲੜ ਕੇ ਲੈ ਕੇ ਆਉਣਗੇ। ਤੇ ਬੜੇ ਅਸੀਂ ਖੁਸ਼ ਹਾਂ ਇਸ ਸਾਡੇ ਕੋਚ ਹਰਮਨਜੀਤ ਦੀ ਮਿਹਨਤ ਤੋਂ, ਡਿਸਿਪਲਨ ਦਾ। ਤੁਹਾਡੇ ਨਾਲ ਹੋਰ ਗੱਲ ਮੈਂ ਸ਼ੇਅਰ ਕਰਦਾ, ਇੱਕ ਕੁੜੀ ਨੈਸ਼ਨਲ ਖੇਡ ਕੇ ਜਦੋਂ ਗੱਲਬਾਤ ਕਰਦੀ ਸੀ, ਇੱਥੇ ਇੰਦਰਜੀਤ ਬਾਈ ਖੜਾ ਸਾਡੇ ਨਾਲ, ਉਹਦੇ ਨਾਲ ਗੱਲਬਾਤ ਕਰਦੀ ਸੀ, ਇਹ ਪੁੱਛਣ ਲੱਗ ਪਈ ਵੀ ਤੂੰ ਕੀ ਕਰਦੀ ਆ, ਵੀ ਤੂੰ ਨੈਸ਼ਨਲ ਜਾ ਕੇ ਆਈ, ਤੇਰੀ ਕੀ ਡਾਈਟ ਆ? ਉਹਨੇ ਡਾਈਟ ਆਪਦੀ ਜਦੋਂ ਦੇਸੀ ਦੱਸੀ ਤੇ ਫਿਰ ਇਹਨੂੰ ਪੁੱਛਿਆ ਵੀ ਤੁਸੀਂ ਕਿੱਥੇ ਕਰਦੇ ਹੋ? ਕਹਿੰਦੇ ਫਰੀਦਕੋਟ। ਫਰੀਦਕੋਟ ਤਾਂ ਕਿ ਹਰਮਨ ਆ, ਚਲੋ ਫਿਰ ਤਾਂ ਪੁੱਛਣਾ ਹੀ ਕੀ ਆ। ਸੋ ਅਸੀਂ ਬੜੇ ਖੁਸ਼ ਹਾਂ ਇਸ ਕਰਕੇ, ਅਸੀਂ ਸੋਚਦੇ ਹਾਂ ਵੀ ਐਂ ਹੀ ਚੱਲਦਾ ਰਹੇ ਸਾਡਾ ਇਹ ਸਿਸਟਮ। ਤੇ ਬਹੁਤ ਬਹੁਤ ਧੰਨਵਾਦ ਹੈ ਕੋਚ ਸਾਹਿਬ ਦਾ, ਤੁਹਾਡਾ ਤੁਹਾਡੇ ਜ਼ਰੀਏ ਸਾਡੀ ਗੱਲ ਜਾਂਦੀ ਹੈ ਤੇ ਨਾਲ ਹੀ ਸਰਕਾਰ ਤੱਕ ਜ਼ਰੂਰ ਪਹੁੰਚਾਓ। ਤੇ ਬਾਈ ਹੋਰਾਂ ਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਜ਼ਰੂਰ ਹੱਥ ਨੇ ਤੜਕੇ ਜਾਂਦੇ ਉਹਨਾਂ ਕੋਲੇ ਕਿ ਇਹਨੂੰ ਆਲ ਵੈਦਰ ਕੀਤਾ ਜਾਵੇ, ਜਿਹੜੀਆਂ ਮਾੜੀਆਂ ਮੋਟੀਆਂ ਕਮੀਆਂ ਪੇਸ਼ੀਆਂ ਉਹਨਾਂ ਨੂੰ ਜ਼ਰੂਰ ਕੱਢ ਦਿੱਤਾ ਜਾਵੇ ਤੇ ਅਸੀਂ ਬਹੁਤ ਧੰਨਵਾਦੀ ਹੋਵਾਂਗੇ। ਤੇ ਕਾਫੀ ਆ ਤਾਂ ਐਂ ਲੱਗਦਾ ਸੀ ਵੀ ਇਹ ਸ਼ੁਰੂਆਤ ਹੋਈ ਆ ਹਜੇ। Thank you.